ਦਾ ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਜੀ ਹਾਂ, ਇੱਕ ਬੈਂਕ ਦੇ ਵਿੱਚ ਲੁੱਟ ਕੀਤੀ ਗਈ ਹੈ। ਤਿੰਨ ਸੌ ਕਰੋੜ ਰੁਪਏ ਦੀ ਇਹ ਲੁੱਟ ਹੈ। ਬੈਂਕ ਦੇ ਵਿੱਚ ਸੁਰੰਗ ਕੱਢ ਕੇ ਉੱਥੋਂ ਤਿੰਨ ਹਜ਼ਾਰ ਜਿਹੜੀਆਂ ਤਿਜੋਰੀਆਂ ਨੇ ਉਹ ਤੋੜ ਕੇ ਉਹਨਾਂ ਦੇ ਵਿੱਚੋਂ ਤਿੰਨ ਕਰੋੜ ਤਿੰਨ ਸੌ ਕਰੋੜ ਰੁਪਏ ਲੁੱਟੇ ਗਏ ਨੇ। ਤਾਂ ਇਹ ਕਿਸ ਤਰੀਕੇ ਦੇ ਨਾਲ ਪੂਰੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਬੈਂਕ ਤੱਕ ਇਹ ਜਿਹੜੇ ਲੁਟੇਰੇ ਨੇ ਕਿਵੇਂ ਪਹੁੰਚਦੇ ਨੇ, ਤਾਂ ਉਹ ਬੇहद ਹੈਰਾਨ ਕਰਨ ਵਾਲਾ ਹੈ। ਦੱਸ ਦਈਏ ਕਿ ਮਾਮਲਾ ਜਰਮਨੀ ਦਾ ਹੈ, ਜਿੱਥੇ ਫਿਲਮੀ ਸਟਾਈਲ ਦੇ ਵਿੱਚ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਸੁਰੰਗ ਪੁੱਟੀ ਗਈ ਹੈ, ਜਿਹੜਾ ਬੈਂਕ ਦੇ ਅੰਦਰ ਜਾ ਕੇ ਹੀ ਖੁੱਲਦੀ ਹੈ। ਤਾਂ ਇਸ ਸੁਰੰਗ ਦੇ ਰਾਹੀਂ ਚੋਰ ਜਿਹੜੇ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ ਔਰ ਦਾਖਲ ਹੋ ਕੇ ਉੱਥੇ ਜਿਹੜੀਆਂ ਤਿਜੋਰੀਆਂ ਪਈਆਂ ਸੀ ਤਿੰਨ ਹਜ਼ਾਰ, ਤਾਂ ਉਹ ਤਿਜੋਰੀਆਂ ਤੋੜ ਕੇ ਉਹਨਾਂ ਦੇ ਵਿੱਚੋਂ ਤਿੰਨ ਸੌ ਕਰੋੜ ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ ਔਰ ਕਿਸੇ ਨੂੰ ਖਬਰ ਤੱਕ ਨਹੀਂ ਲੱਗਦੀ। ਖਬਰ ਲੱਗਦੀ ਹੈ ਬਾਅਦ ਦੇ ਵਿੱਚ ਜਦੋਂ ਆਸ-ਪਾਸ ਜਿਹੜੇ ਲੋਕ ਮੌਜੂਦ ਹੁੰਦੇ ਨੇ, ਜਦੋਂ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਕੁਝ ਲੋਕ ਬੈਂਕ ਦੇ ਵਿੱਚੋਂ ਜੋ ਬੈਗ ਭਰ ਭਰ ਕੇ ਬਾਹਰ ਨਿਕਲਦੇ ਦੇਖੇ ਜਾਂਦੇ ਨੇ, ਜਦੋਂ ਉਹਨਾਂ ਨੂੰ ਇਹ ਸ਼ੱਕ ਹੁੰਦਾ ਹੈ, ਪੁਲਿਸ ਨੂੰ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਉਦੋਂ ਤੱਕ ਇਹ ਸਾਰਾ ਕਾਂਡ ਹੋ ਚੁੱਕਾ ਹੁੰਦਾ ਹੈ, ਬੈਂਕ ਦਾ ਸਫਾਇਆ ਪੂਰਾ ਕਰ ਦਿੱਤਾ ਹੁੰਦਾ ਇਹਨਾਂ ਚੋਰਾਂ ਦੇ ਵੱਲੋਂ। ਔਰ ਜਦੋਂ ਪੁਲਿਸ ਆ ਕੇ ਦੇਖਦੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਤਾਂ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਇਸ ਤਰੀਕੇ ਦੇ ਨਾਲ ਸੁਰੰਗ ਦੇ ਰਾਹੀਂ ਇਹ ਜਿਹੜੇ ਚੋਰ ਹੈ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ। ਤਾਂ ਦੱਸ ਦਈਏ ਕਿ ਜਰਮਨੀ ਦੇ ਵਿੱਚ ਜਿਸ ਸਮੇਂ ਕ੍ਰਿਸਮਸ ਦੀਆਂ ਛੁੱਟੀਆਂ ਮਨਾਈਆਂ ਜਾ ਰਹੀਆਂ ਸੀ, ਕਿਉਂਕਿ ਅੱਤ ਦੀ ਠੰਡ ਪੈਂਦੀ ਹੈ, ਜਰਮਨੀ ਹੋਵੇ ਜਾਂ ਫਿਰ ਜਿਹੜੇ ਯੂਰਪੀਅਨ ਦੇਸ਼ ਨੇ, ਤਾਂ ਉੱਥੇ ਕੜਾਕੇ ਦੀ ਠੰਡ ਪੈਂਦੀ ਹੈ, ਤਾਂ ਕ੍ਰਿਸਮਸ ਤੇ ਅਕਸਰ ਛੁੱਟੀਆਂ ਹੁੰਦੀਆਂ ਨੇ, ਤਾਂ ਛੁੱਟੀਆਂ ਲੋਕ ਮਨਾ ਰਹੇ ਸੀ। ਜ਼ਿਆਦਾਤਰ ਲੋਕ ਛੁੱਟੀਆਂ ਮਨਾਉਣ ਹੋਰ ਦੇਸ਼ਾਂ ਦੇ ਵਿੱਚ ਵੀ ਚਲੇ ਜਾਂਦੇ ਨੇ। ਤਾਂ ਉਸ ਮੌਕੇ ਇਹਨਾਂ ਚੋਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਬੈਂਕ ਦੇ ਪਿੱਛੇ ਜਿਹੜੀ ਪਾਰਕਿੰਗ ਸੀ, ਤਾਂ ਉਸ ਪਾਰਕਿੰਗ ਤੋਂ ਇਹਨਾਂ ਦੇ ਵੱਲੋਂ ਇੱਕ ਸੁਰੰਗ ਪੁੱਟੀ ਜਾਂਦੀ ਹੈ, ਜਿਹੜੀ ਸਿੱਧੀ ਬੈਂਕ ਦੇ ਲੋਕਰ ਰੂਮ ਤੱਕ ਜਾ ਕੇ ਖੁੱਲਦੀ ਹੈ। ਉਸ ਸੀਕ੍ਰੇਟ ਰੂਮ ਦੇ ਵਿੱਚ ਇਸ ਸੁਰੰਗ ਦੇ ਰਾਹੀਂ ਇਹ ਦਾਖਲ ਹੁੰਦੇ ਨੇ ਔਰ ਦਾਖਲ ਹੋ ਕੇ ਇਹਨਾਂ ਦੇ ਵੱਲੋਂ ਇਸ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਿਉਂਕਿ ਲੋਕ ਆਸ-ਪਾਸ ਘਰ ਜ਼ਿਆਦਾ ਮੌਜੂਦ ਨਹੀਂ ਸੀ, ਤਾਂ ਇਸ ਕਰਕੇ ਕੋਈ ਜ਼ਿਆਦਾ ਪਤਾ ਨਹੀਂ ਲੱਗ ਸਕਿਆ ਔਰ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦੇ ਵੱਲੋਂ ਇੱਕ ਵੱਡੀ ਡਰਿੱਲ ਦਾ ਇਸਤੇਮਾਲ ਕੀਤਾ ਜਾਂਦਾ ਜਿਸ ਦੇ ਰਾਹੀਂ ਇਹ ਸੁਰੰਗ ਪੁੱਟੀ ਜਾਂਦੀ ਹੈ ਔਰ ਸੁਰੰਗ ਪੁੱਟਣ ਦੇ ਵਿੱਚ ਇਹਨਾਂ ਨੂੰ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ, ਆਸ-ਪਾਸ ਲੋਕ ਨਾ ਹੋਣ ਕਰਕੇ ਔਰ ਲੋਕ ਵੀ ਕਿਉਂਕਿ ਦੂਰ ਦਰਾਡੇ ਜ਼ਿਆਦਾ ਘਰ ਮੌਜੂਦ ਨੇ ਔਰ ਦੂਸਰੇ ਪਾਸੇ ਜ਼ਿਆਦਾਤਰ ਲੋਕ ਨਵੇਂ ਸਾਲ ਮਨਾਉਣ ਲਈ ਹੋਰ ਦੇਸ਼ਾਂ ਦੇ ਵਿੱਚ ਗਏ ਹੋਏ ਸੀ ਜਾਂ ਨਵੇਂ ਸਾਲ ਦੀ ਪਾਰਟੀ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਸੀ ਜਾਂ ਆਪਣੀਆਂ ਛੁੱਟੀਆਂ ਦਾ ਆਨੰਦ ਮਾਣ ਰਹੇ ਸੀ, ਤਾਂ ਕਿਸੇ ਦੇ ਵੱਲੋਂ ਕੋਈ ਗੱਲ ਗੌਲੀ ਨਹੀਂ ਗਈ ਕਿ ਇਸ ਤਰੀਕੇ ਦੇ ਨਾਲ ਕੋਈ ਸ਼ੋਰ ਸ਼ੋਰ ਸ਼ਰਾਬਾ ਵੀ ਹੋ ਰਿਹਾ ਹੈ। ਤਾਂ ਬੜੀ ਹੀ ਆਸਾਨੀ ਦੇ ਨਾਲ ਪਾਰਕਿੰਗ ਦੇ ਪਿੱਛੋਂ ਇਹਨਾਂ ਦੇ ਵੱਲੋਂ ਸੁਰੰਗ ਪੁੱਟੀ ਜਾਂਦੀ ਹੈ। ਸੁਰੰਗ ਪੁੱਟ ਕੇ ਸਿੱਧਾ ਸੀਕਰੇਟ ਰੂਮ ਦੇ ਲੋਕਰ ਰੂਮ ਦੇ ਵਿੱਚ ਇਹ ਸੁਰੰਗ ਜਾ ਕੇ ਨਿਕਲਦੀ ਹੈ ਔਰ ਉਹਦੇ ਵਿੱਚੋਂ ਇਹ ਚੋਰ ਦਾਖਲ ਹੁੰਦੇ ਨੇ। ਬਾਅਦ ਦੇ ਵਿੱਚ ਤਿੰਨ ਸੌ ਜਿਹੜੀਆਂ ਤਿਜੋਰੀਆਂ ਨੇ ਇਹਨਾਂ ਦੇ ਵੱਲੋਂ ਉਹ ਤੋੜੀਆਂ ਜਾਂਦੀਆਂ ਨੇ। ਉਹ ਤਿਜੋਰੀਆਂ ਤੋੜ ਕੇ ਪੈਸੇ, ਗਹਿਣੇ ਜੋ ਵੀ ਇਹਨਾਂ ਦੇ ਹੱਥ ਲੱਗਾ ਉਹ ਸਾਰਾ ਕੁਝ ਲੈ ਕੇ ਪੰਡਾਂ ਦੇ ਵਿੱਚ ਪਾ ਕੇ ਉਸੇ ਸੁਰੰਗ ਰਾਹੀਂ ਇਹ ਬਾਹਰ ਨਿਕਲ ਜਾਂਦੇ ਨੇ ਔਰ ਪਾਰਕਿੰਗ ਦੇ ਵਿੱਚ ਇਹਨਾਂ ਨੂੰ ਵੱਡੇ ਵੱਡੇ ਬੈਗਾਂ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਦੇਖਿਆ ਜਾਂਦਾ। ਹਾਲਾਂਕਿ ਸ਼ੱਕ ਨਹੀਂ ਹੁੰਦਾ ਕਿਉਂਕਿ ਬੈਂਕ ਦਾ ਦਰਵਾਜ਼ਾ ਬੰਦ ਸੀ, ਬੈਂਕ ਦਾ ਗੇਟ ਬੰਦ ਸੀ, ਤਾਂ ਇਹ ਚੋਰੀ ਹੋਈ ਹੋਵੇਗੀ ਜਾਂ ਕੁਝ ਕੀ ਹੋਇਆ ਹੋਵੇਗਾ, ਤਾਂ ਲੋਕਾਂ ਨੂੰ ਜ਼ਿਆਦਾ ਸ਼ੱਕ ਨਹੀਂ ਉਸ ਸਮੇਂ ਪੈਂਦਾ। ਤਾਂ ਬਾਅਦ ਦੇ ਵਿੱਚ ਇਹ ਜਾਣਕਾਰੀ ਉਹਨਾਂ ਦੇ ਵੱਲੋਂ ਪੁਲਿਸ ਨੂੰ ਜ਼ਰੂਰ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਲੁਟੇਰੇ ਸੀ ਕਾਰ, ਆਡੀ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਸੀ, ਨਕਾਬ ਇਹਨਾਂ ਨੇ ਪਹਿਨਿਆ ਹੋਇਆ ਸੀ ਔਰ ਬੜੇ ਹੀ ਆਰਾਮ ਦੇ ਨਾਲ ਚੋਰੀ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਜਦੋਂ ਪੁਲਿਸ ਆ ਕੇ ਦੇਖਦੀ ਹੈ, ਸੀਸੀਟੀਵੀ ਖੰਗਾਲੇ ਜਾਂਦੇ ਨੇ, ਤਾਂ ਉਦੋਂ ਇਹਨਾਂ ਨੂੰ ਜਾ ਕੇ ਪਤਾ ਲੱਗਦਾ ਕਿ ਇਸ ਤਰੀਕੇ ਦੇ ਨਾਲ ਬੈਂਕ ਦੇ ਵਿੱਚ ਚੋਰੀ ਹੋਈ ਹੈ, ਕਿਸ ਤਰੀਕੇ ਦੇ ਨਾਲ ਚੋਰੀ ਹੋਈ ਹੈ। ਇਹ ਦੇਖ ਕੇ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ। ਤਾਂ ਤਸਵੀਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਜਿਨ੍ਹਾਂ ਲੋਕਾਂ ਦੇ ਪੈਸੇ ਇਸ ਬੈਂਕ ਦੇ ਵਿੱਚ ਜਮ੍ਹਾਂ ਸੀ ਤਾਂ ਉਹਨਾਂ ਦੇ ਵੱਲੋਂ ਹੁਣ ਬੈਂਕ ਦੇ ਬਾਹਰ ਧਰਨੇ ਲਗਾ ਦਿੱਤੇ ਗਏ ਨੇ। ਲਗਾਤਾਰ ਉਹਨਾਂ ਦੀ ਭੀੜ ਬੈਂਕ ਦੇ ਬਾਹਰ ਇਕੱਠੀ ਹੋ ਰਹੀ ਹੈ ਕਿਉਂਕਿ ਉਹਨਾਂ ਨੂੰ ਚਿੰਤਾ ਸਤਾ ਰਹੀ ਹੈ ਕਿ ਉਹਨਾਂ ਦੇ ਪੈਸੇ ਦਾ ਕੀ ਹੋਵੇਗਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਬੈਂਕਾਂ ਨੇ ਉਹ ਪੱਲੇ ਝਾੜ ਲੈਂਦੀਆਂ ਨੇ ਜਦੋਂ ਇਸ ਤਰੀਕੇ ਦੀ ਕੋਈ ਵਾਰਦਾਤ ਹੋ ਜਾਂਦੀ ਹੈ। ਤਾਂ ਉਹ ਦੇਖਣ ਵਾਲਾ ਰਹੇਗਾ ਕਿ ਇਹਨਾਂ ਲੋਕਾਂ ਨੂੰ ਇਹਨਾਂ ਦੇ ਪੈਸੇ ਕਿਵੇਂ ਵਾਪਸ ਮਿਲਦੇ ਨੇ ਜਾਂ ਇੰਸ਼ੋਰੈਂਸ ਵਗੈਰਾ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਕੋਈ ਪੈਸਾ ਵਾਪਸ ਮਿਲਦਾ ਹੈ ਨਾ, ਤਾਂ ਉਹ ਦੇਖਣ ਵਾਲਾ ਰਹੇਗਾ। ਪਰ ਇਸ ਲੁੱਟ ਦੀ ਘਟਨਾ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਗਿਆ ਹੈ ਕਿਉਂਕਿ ਫਿਲਮੀ ਸਟਾਈਲ ਦੇ ਵਿੱਚ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਮਾਂ ਦੇ ਵਿੱਚ ਅਸੀਂ ਅਕਸਰ ਦੇਖਿਆ ਕਿ ਇਸ ਤਰੀਕੇ ਦੇ ਨਾਲ ਚੋਰ ਨਜ਼ਰ ਬਚਾ ਕੇ ਚੋਰੀ ਕਰ ਜਾਂਦੇ ਨੇ ਜਾਂ ਫਿਰ ਇਸ ਤਰੀਕੇ ਦੇ ਨਾਲ ਦਾਖਲ ਹੋ ਕੇ ਸੁਰੰਗ ਪੱਟ ਕੇ ਉਹਨਾਂ ਦੇ ਵੱਲੋਂ ਚੋਰੀ ਕੀਤੀ ਜਾਂਦੀ ਹੈ। ਤਾਂ ਇਹ ਸ਼ਾਇਦ ਪਹਿਲੀ ਵਾਰ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਦੋਂ ਸਿੱਧਾ ਬਾਹਰੋਂ ਇੱਕ ਸੁਰੰਗ ਪੁੱਟੀ ਜਾਂਦੀ ਹੈ ਔਰ ਸਿੱਧਾ ਬੈਂਕ ਦੇ ਵਿੱਚ ਜਾ ਕੇ ਉਹ ਸੁਰੰਗ ਨਿਕਲਦੀ ਹੈ ਔਰ ਉਸ ਸਮੇਂ ਇਹ ਸਾਰੇ ਕੰਮ ਨੂੰ ਅੰਜਾਮ ਦਿੱਤਾ ਜਾਂਦਾ ਹੈ ਜਦੋਂ ਲੋਕ ਕ੍ਰਿਸਮਸ ਦੀਆਂ ਛੁੱਟੀਆਂ ਮਨਾ ਰਹੇ ਸੀ। ਤਾਂ ਤਿੰਨ ਸੌ ਕਰੋੜ ਰੁਪਏ ਦਾ ਚੂਨਾ ਬੈਂਕ ਨੂੰ ਵੀ ਲੱਗ ਚੁੱਕਾ ਹੈ ਔਰ ਜਿਹੜੇ ਲੋਕਾਂ ਦੇ ਪੈਸੇ ਇੱਥੇ ਜਮ੍ਹਾਂ ਕੀਤੇ ਗਏ ਸੀ ਤਾਂ ਉਹਨਾਂ ਨੂੰ ਵੀ ਤਿੰਨ ਸੌ ਕਰੋੜ ਰੁਪਏ ਦਾ ਚੂਨਾ ਇੱਥੇ ਲੱਗ ਚੁੱਕਾ ਹੈ, ਕਿਉਂਕਿ ਜੀਵਨ ਭਰ ਦੀ ਉਹਨਾਂ ਦੀ ਕਮਾਈ ਬੈਂਕਾਂ ਦੇ ਵਿੱਚ ਜਮ੍ਹਾਂ ਕੀਤੀ ਹੁੰਦੀ ਹੈ। ਤਾਂ ਵੱਡਾ ਝਟਕਾ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਲੋਕਾਂ ਦੇ ਪੈਸੇ ਇੱਥੇ ਜਮ੍ਹਾਂ ਕੀਤੇ ਗਏ ਸੀ।